ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਲੁਧਿਆਣਾ ਦੇ ਵਿੱਚ ਚਾਕਲੇਟ ਖਾਣ ਵਾਲੇ ਚੋਰਾਂ ਦਾ ਆਤੰਕ ਦੇਖਣ ਨੂੰ ਮਿਲਿਆ। ਜੀ ਹਾਂ, ਗੱਲ ਸ਼ਾਇਦ ਭਾਵੇਂ ਤੁਹਾਨੂੰ ਹਾਸੋਹੀਣੀ ਲੱਗੇ, ਪਰ ਇਹ ਚਾਕਲੇਟ ਖਾਣ ਵਾਲੇ ਚੋਰਾਂ ਨੇ ਇਲਾਕੇ ਦੇ ਵਿੱਚ ਪੂਰੀ ਤਰਥੱਲੀ ਮਚਾਈ ਹੋਈ ਹੈ। ਡਿਪਾਰਟਮੈਂਟਲ ਸਟੋਰ ਦੇ ਵਿੱਚ ਡਾਕਾ ਮਾਰਿਆ, ਛੱਤ ਤੋਂ ਦੀ ਐਂਟਰ ਹੁੰਦੇ ਨੇ। ਪਹਿਲਾਂ ਪੌੜੀ ਲਗਾਈ ਜਾਂਦੀ ਹੈ ਸਟੋਰ ਦੇ ਬਾਹਰ ਔਰ ਉਸ ਤੋਂ ਬਾਅਦ ਦੇ ਵਿੱਚ ਛੱਤ ਦੇ ਰਾਹੀਂ ਸਟੋਰ ਦੇ ਵਿੱਚ ਐਂਟਰ ਹੁੰਦੇ ਨੇ, ਤਾਂ ਐਂਟਰ ਹੋ ਕੇ ਉੱਥੋਂ ਲੱਖਾਂ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਔਰ ਚੋਰੀ ਤਾਂ ਕੀਤੀ ਹੈ, ਬਲਕਿ ਸਟੋਰ ਦੇ ਵਿੱਚ ਬੈਠ ਕੇ ਚਾਕਲੇਟਾਂ ਮਹਿੰਗੀਆਂ ਮਹਿੰਗੀਆਂ ਦੋ ਦੋ ਤਿੰਨ ਤਿੰਨ ਸੌ ਵਾਲੀਆਂ ਚਾਕਲੇਟਾਂ ਵੀ ਖਾਧੀਆਂ ਨੇ, ਯਾਨੀ ਕਿ ਪੇਟ ਪੂਜਾ ਵੀ ਕੀਤੀ ਹੈ ਔਰ ਦੂਜਾ ਹੱਥ ਸਾਫ਼ ਵੀ ਕੀਤਾ ਹੈ। ਔਰ ਸਾਰੀ ਦੀ ਸਾਰੀ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣੇ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਨਿਊ ਸ਼ਿਵਾਜੀ ਇਲਾਕੇ ਦੇ ਵਿੱਚ ਡਿਪਾਰਟਮੈਂਟਲ ਸਟੋਰ ਹੈ, ਉੱਥੇ ਇਹ ਤਿੰਨ ਚੋਰ ਜਿਹੜੇ ਹੈ ਇੱਕ ਡਿਪਾਰਟਮੈਂਟਲ ਸਟੋਰ ਦੇ ਵਿੱਚ ਦਾਖਲ ਹੁੰਦੇ ਹੈ ਔਰ ਦਾਖਲ ਪਹਿਲਾਂ ਪੌੜੀ ਲਗਾਈ ਜਾਂਦੀ ਹੈ ਸਟੋਰ ਦੇ ਬਾਹਰ, ਫਿਰ ਛੱਤ ਦੇ ਰਾਹੀਂ ਅੰਦਰ ਐਂਟਰੀ ਮਾਰ ਦਿੱਤੀ ਜਾਂਦੀ ਹੈ। ਔਰ ਅੰਦਰ ਜਦੋਂ ਪਹੁੰਚਦੇ ਨੇ ਤਾਂ ਦੇਖਿਆ ਕਿ ਭਾਈ ਇੱਥੇ ਤਾਂ ਚਾਕਲੇਟਾਂ ਬੜੀਆਂ ਵਧੀਆ ਵਧੀਆ ਲੱਗੀਆਂ ਨੇ, ਬੜੀਆਂ ਮਹਿੰਗੀਆਂ ਮਹਿੰਗੀਆਂ। ਤਾਂ ਉਹ ਪਹਿਲਾਂ ਚਾਕਲੇਟਾਂ ਜਿਹੜੀਆਂ ਇਹਨਾਂ ਚੋਰਾਂ ਦੇ ਵੱਲੋਂ ਖਾਧੀਆਂ ਜਾਂਦੀਆਂ ਨੇ। ਇਹ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਸੀਸੀਟੀਵੀ ਕੈਮਰਿਆਂ ਨੂੰ ਵੀ ਬੰਦ ਕਰਨ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਸੀਸੀਟੀਵੀ ਕੈਮਰਿਆਂ ਦੇ ਨਾਲ ਵੀ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੇ ਵਿੱਚ ਇਹ ਨਾਕਾਮ ਰਹੇ ਨੇ। ਪਰ ਪੈਂਤੀ ਹਜ਼ਾਰ ਦੀ ਨਕਦੀ, ਦੋ ਫੋਨ ਤੇ ਕੀਮਤੀ ਸਮਾਨ ਡਿਪਾਰਟਮੈਂਟਲ ਦੇ ਵਿੱਚੋਂ ਚੋਰੀ ਕਰਕੇ ਉੱਥੋਂ ਹੁਣ ਰਫੂ ਚੱਕਰ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ, ਨਿਊ ਸ਼ਿਵਾਜੀ ਏਰੀਆ ਦੇ ਵਿੱਚ ਇਹ ਡਿਪਾਰਟਮੈਂਟਲ ਸਟੋਰ ਬਣਿਆ ਹੋਇਆ ਸੀ, ਜਿੱਥੇ ਤਿੰਨ ਚੋਰਾਂ ਨੇ ਧਾਵਾ ਬੋਲਿਆ। ਬੜੇ ਚਾਕਲੇਟ ਦੇ ਸ਼ੌਕੀਨ ਲੱਗਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਆਣ ਕੇ ਇਹਨਾਂ ਨੇ ਸਟੋਰ ਦੇ ਵਿੱਚ ਜਿਹੜੀ ਫ੍ਰਿਜ ਹੁੰਦੀ ਹੈ, ਕੂਲਰ ਹੁੰਦਾ ਹੈ, ਜਿਸ ਦੇ ਵਿੱਚ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਸਟੋਰ ਕੀਤੀਆਂ ਹੁੰਦੀਆਂ ਨੇ ਕਿ ਠੰਡੀਆਂ ਰਹਿਣ, ਮੈਲਟ ਨਾ ਹੋਣ, ਉੱਥੋਂ ਵਧੀਆ ਵਧੀਆ ਮਹਿੰਗੀਆਂ ਮਹਿੰਗੀਆਂ ਚਾਕਲੇਟਾਂ ਚੁੱਕਦੇ ਨੇ। ਪਹਿਲਾਂ ਉਹ ਚਾਕਲੇਟਾਂ ਇਹਨਾਂ ਦੇ ਵੱਲੋਂ ਖਾਧੀਆਂ ਜਾਂਦੀਆਂ ਨੇ, ਪਹਿਲਾਂ ਪੇਟ ਪੂਜਾ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਹੱਥ ਸਾਫ਼ ਕੀਤਾ ਜਾਂਦਾ। ਫਿਰ ਗੱਲਾ ਸਟੋਰ ਦਾ ਖੋਲ੍ਹਿਆ ਜਾਂਦਾ, ਜਿਹੜਾ ਕੈਸ਼ ਕਾਊਂਟਰ ਵਾਲਾ ਗੱਲਾ ਹੁੰਦਾ ਹੈ, ਉਸ ਦੇ ਵਿੱਚ ਪਿਆ ਪੈਂਤੀ ਹਜ਼ਾਰ ਦੇ ਕਰੀਬ ਦੱਸਿਆ ਜਾ ਰਿਹਾ ਕਿ ਨਗਦੀ ਜਿਹੜੀ ਹੈ ਉਹ ਲੁੱਟੀ ਜਾਂਦੀ ਹੈ। ਫਿਰ ਨਾਲ ਹੀ ਦੋ ਫੋਨ ਜਿਹੜੇ ਨੇ ਇਹਨਾਂ ਦੇ ਵੱਲੋਂ ਵੀ ਚੋਰੀ ਕੀਤੇ ਜਾਂਦੇ ਆ ਔਰ ਇਸ ਦੇ ਨਾਲ ਹੀ ਹੋਰ ਜਿੰਨਾ ਕੁ ਕੀਮਤੀ ਸਮਾਨ ਇਹਨਾਂ ਦੇ ਕੋਲੋਂ ਲਿਜਾਇਆ ਗਿਆ ਉਹ ਲਿਜਾਇਆ ਗਿਆ। ਤਾਂ ਉਹ ਕੀਮਤੀ ਸਮਾਨ, ਪੈਂਤੀ ਹਜ਼ਾਰ ਦੀ ਨਗਦੀ, ਦੋ ਫੋਨ ਜਿਹੜਾ ਲੈ ਕੇ ਲੁਟੇਰੇ ਜਿਹੜੇ ਆ, ਚੋਰ ਜਿਹੜੇ ਆ, ਇੱਥੋਂ ਫਰਾਰ ਹੁੰਦੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਵੱਡੀਆਂ ਤੇ ਮਹਿੰਗੀਆਂ ਚਾਕਲੇਟਾਂ ਪਹਿਲਾਂ ਕੱਢ ਕੇ ਇਹਨਾਂ ਨੇ ਖਾਧੀਆਂ, ਉੱਥੇ ਆਪਣੀ ਪੇਟ ਪੂਜਾ ਕੀਤੀ ਹੈ ਔਰ ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਗੱਲੇ ਦੇ ਵਿੱਚੋਂ ਕੈਸ਼ ਕੱਢਿਆ ਗਿਆ ਪੈਂਤੀ ਹਜ਼ਾਰ ਰੁਪਈਆ ਇਹਨਾਂ ਦੇ ਵੱਲੋਂ ਔਰ ਨਾਲ ਹੀ ਦੋ ਮੋਬਾਈਲ ਫੋਨ ਵੀ ਚੋਰੀ ਕੀਤੇ ਗਏ ਨੇ ਇੱਥੋਂ ਜਿਹੜੇ ਸਟੋਰ ਦੇ ਪਏ ਹੋਏ ਸੀ। ਔਰ ਹਾਲਾਂਕਿ ਕੈਮਰਿਆਂ ਦੇ ਨਾਲ ਵੀ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸ਼ਾਇਦ ਕੈਮਰੇ ਬੰਦ ਹੋ ਜਾਣਗੇ, ਪਰ ਐਸਾ ਨਹੀਂ ਹੋ ਸਕਿਆ। ਪੂਰੀ ਦੀ ਪੂਰੀ ਘਟਨਾ ਜਿਹੜੀ ਹੈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੇ ਵਿੱਚ ਇਹ ਚਾਕਲੇਟ ਦੇ ਸ਼ੌਕੀਨ ਚੋਰ ਜਿਹੜੇ ਨੇ, ਨਾਲੇ ਤਾਂ ਚੋਰੀ ਕਰਦੇ ਨੇ ਔਰ ਇਸ ਦੇ ਨਾਲ ਹੀ ਆਪਣੀ ਪੇਟ ਪੂਜਾ ਵੀ ਕਰਦੇ ਨੇ, ਤਾਂ ਵੱਡਾ ਚੂਨਾ ਲਾ ਕੇ ਇੱਥੋਂ ਫਰਾਰ ਹੋ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਜਿਹੜੀ ਕੈਦ ਹੋ ਚੁੱਕੀ ਹੈ। ਤਾਂ ਕਿਵੇਂ ਰਾਤ ਤਕਰੀਬਨ ਇੱਕ ਵਜੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਇੱਕ ਵਜੇ ਦੇ ਕਰੀਬ ਇਹ ਜਿਹੜੇ ਤਿੰਨ ਲੁਟੇਰੇ ਨੇ ਉਹ ਪਹਿਲਾਂ ਇੱਧਰ ਸ਼ਾਮਿਲ ਹੁੰਦੇ ਨੇ ਸਟੋਰ ਦੇ ਵਿੱਚ, ਪੌੜੀ ਲਾ ਕੇ ਸਭ ਤੋਂ ਪਹਿਲਾਂ ਇਹ ਛੱਤ ਦੇ ਰਾਹੀਂ ਅੰਦਰ ਐਂਟਰ ਹੁੰਦੇ ਨੇ ਔਰ ਉਸ ਤੋਂ ਸਭ ਤੋਂ ਪਹਿਲਾਂ ਹੀ ਕੰਮ ਇਹ ਕਰਦੇ ਆ ਕਿ ਜਿਹੜੀਆਂ ਚਾਕਲੇਟਾਂ ਫਰਿੱਜ ਚੋਂ ਕੱਢ ਕੇ ਇਹਨਾਂ ਦੇ ਵੱਲੋਂ ਖਾਧੀਆਂ ਜਾਂਦੀਆਂ ਨੇ ਕਿ ਬਾਕੀ ਕੰਮ ਬਾਅਦ ਚ, ਪਹਿਲਾਂ ਪੇਟ ਪੂਜਾ ਕਰਦੇ ਆ। ਪੇਟ ਪੂਜਾ ਕਰਨ ਤੋਂ ਬਾਅਦ ਗੱਲੇ ਦੇ ਵਿੱਚੋਂ ਪੈਂਤੀ ਹਜ਼ਾਰ ਦੀ ਨਕਦੀ ਕੱਢੀ ਜਾਂਦੀ ਹੈ, ਨਾਲ ਹੀ ਫੋਨ ਤੇ ਬਾਕੀ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਸ ਬਾਬਤ ਪੁਲਿਸ ਦਾ ਕੀ ਕੁਝ ਕਹਿਣਾ ਹੈ ਜਾਂ ਪੀੜਤਾਂ ਦਾ ਕੀ ਕੁਝ ਕਹਿਣਾ, ਉਹਨਾਂ ਦੇ ਵੀ ਬਿਆਨ ਸਾਹਮਣੇ ਆਏ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਉਸ ਤੋਂ ਪਹਿਲਾਂ ਆ ਸੀਸੀਟੀਵੀ ਦੇ ਵਿੱਚ ਪੂਰੇ ਦਾ ਪੂਰਾ ਕਾਂਡ ਜਿਹੜਾ ਉਹ ਕੈਦ ਹੋ ਚੁੱਕਿਆ ਹੈ।
ਨਿਊ ਸ਼ਿਵਾਜੀ ਨਗਰ ਆ ਭਾਜੀ।
ਅੱਛਾ, ਕਿਸ ਚੀਜ਼ ਦੀ ਦੁਕਾਨ ਹੈ?
ਕਰਿਆਨੇ ਦੀ ਦੁਕਾਨ ਆ ਭਾਜੀ। ਰਾਮ।
ਬ੍ਰਦਰ, ਕੀ ਗੱਲਬਾਤ ਹੋਈ? ਚੋਰ ਆਏ, ਕਦੋਂ ਦੀ ਗੱਲ ਹੈ ਜੀ, ਕਦੋਂ ਦੀ ਘਟਨਾ ਹੈ?
ਭਾਈ, ਇਹ ਕੱਲ੍ਹ ਰਾਤ ਦੀ ਗੱਲ ਹੈ, ਡੇਢ ਵਜੇ ਰਾਤੀ ਆਏ ਆ ਇਹ।
ਹੂੰ
ਚਾਰ ਜਣੇ ਸੀਗੇ, ਛੱਤ ਟੱਪ ਕੇ ਪੌੜੀ ਲਗਾ ਕੇ ਆਏ ਸੀ ਅੰਦਰ ਤੇ ਕੈਸ਼ ਕੂਸ਼ ਲੈ ਗਏ, ਪੈਂਤੀ ਹਜ਼ਾਰ ਰੁਪਏ ਕੈਸ਼ ਲੈ ਗਏ ਤੇ ਦੋ ਮੋਬਾਈਲ ਲੈ ਗਏ ਤੇ ਨਾਲ ਆਪਣਾ ਕਹਿੰਦੇ ਪੈਂਤੀ ਛੱਤੀ ਸੌ ਰੁਪਏ ਚੋਕਲੇਟਾਂ ਲੈ ਗਏ ਨਾਲ।
ਹੂੰ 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 ਤੇ ਚੋਕਲੇਟ ਦੇ ਸ਼ੌਕੀਨ ਸੀ?
ਦੇਖੋ ਭਾਈ, ਹੁਣ ਤਾਂ ਇਹੀ ਹੈ, ਚੋਕਲੇਟਾਂ ਤਾਂ ਲੈ ਹੀ ਗਏ ਸਾਰੀਆਂ।
ਤੇ ਇਹ ਇਹ- ਇਹ ਮੋਬਾਈਲ ਕਿੰਨੇ ਸੀਗੇ ਮੋਬਾਈਲ?
ਮੋਬਾਈਲ ਦੋ ਸੀਗੇ ਭਾਜੀ, ਇੱਕ ਪੈਂਤੀ ਹਜ਼ਾਰ ਦਾ ਮੋਬਾਈਲ ਸੀ, ਇੱਕ ਪੰਦਰਾਂ ਹਜ਼ਾਰ ਦਾ ਸੀਗਾ।
ਤੇ ਸੀਸੀਟੀਵੀ 'ਚ ਸਾਫ਼ ਦੇਖਣ ਨੂੰ ਮਿਲ ਰਿਹਾ ਕਿ ਚੋਕਲੇਟਾਂ ਵੀ ਉਹਨਾਂ ਨੇ ਚੱਕੀਆਂ।
ਹਾਂਜੀ ਭਾਜੀ।
ਕਿ ਇਹ ਬੱਚੇ ਸੀਗੇ ਕੋਈ?
ਹਾਂਜੀ ਹਾਂਜੀ ਭਾਜੀ, ਇੱਕ ਸੋਲਾਂ ਸਾਲ ਦਾ ਬੱਚਾ, ਇੱਕ ਤੇਰਾਂ ਸਾਲ ਦਾ, ਇੱਕ ਹੈਗਾ ਚੌਦਾਂ ਸਾਲ ਦਾ।
ਇਹ ਪਕੜ ਲਏ ਪੁਲਿਸ ਨੇ?
ਹਾਂਜੀ, ਪੁਲਿਸ ਨੇ ਤਿੰਨ ਫੜ ਲਏ ਹੋਏ ਆ, ਇੱਕ ਹਜੇ ਫਰਾਰ ਹੈ।
ਤੇ ਟੋਟਲ ਚਾਰ ਜਣੇ ਆ।
ਹਾਂਜੀ।
ਅੱਛਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸ਼ਾਸਕ ਤੋਂ ਇਹੀ ਮੰਗ ਹੈ ਜੀ ਕਿ ਆਪਣਾ ਕੀ ਕਹਿੰਦੇ ਆ, ਇਹਨਾਂ ਨੂੰ ਸਜ਼ਾ ਮਿਲੇ ਵਧੀ- ਅ, ਸਹੀ ਤਰੀਕੇ ਦੇ ਨਾਲ, ਇਹਨਾਂ ਨੂੰ ਅੱਗੇ ਪਤਾ ਲੱਗੇ ਕਿ ਅੱਗੇ ਇੱਦਾਂ ਦੇ ਕੰਮ ਨਹੀਂ ਕਰਨੇ।
ਤੇ ਇਹ ਪਹਿਲਾਂ ਕਿਵੇਂ, ਮਤਲਬ ਦੁਕਾਨਦਾਰ ਨੂੰ ਪਤਾ ਹੋਵੇ, ਦੁ- ਦੁਕਾਨ ਤੇ ਕੰਮ ਕੁਮ ਕਰਦਾ ਸੀ ਜਿਵੇਂ ਤੁਸੀਂ ਕਹਿ ਰਹੇ ਹੋ?
ਨਹੀਂ ਜੀ, ਦੁਕਾਨ ਤੇ ਕੰਮ ਨਹੀਂ ਕਰਦਾ ਸੀਗਾ। ਇਹਦੇ ਤੋਂ ਪਹਿਲਾਂ ਇੱਕ ਲੜਕਾ ਦੋ ਸਾਲ ਪਹਿਲੇ ਮੇਰੇ ਕੋਲ ਕੰਮ ਕਰਦਾ ਸੀ, ਉਹਦੇ ਪ- ਅ, ਭਰਾ ਸੀਗੇ ਛੋਟੇ, ਤੇ ਛੋਟੇ ਭਰਾ ਸੀ, ਪੜ੍ਹਦੇ ਸੀ ਸਕੂਲ ਦੇ ਵਿੱਚ, ਇੱਥੇ ਰੈਗੂਲਰ ਇਹਨਾਂ ਦਾ ਆਉਣਾ ਜਾਣਾ ਸੀਗਾ।
ਹੂੰ ਅੱਛਾ। ਤੇ ਇਹ ਸਕੂਲ ਦੇ ਸਟੂਡੈਂਟ ਨੇ ਜਿਹੜੇ ਪਕੜੇ?
ਹਾਂਜੀ।
ਚਾਰੇ ਸਕੂਲੇ ਪੜ੍ਹਦੇ ਆ?
ਹਾਂਜੀ, ਇਹ ਚਾਰੇ ਸਕੂਲ ਪੜ੍ਹਦੇ ਨੇ।
ਅੱਛਾ, ਕਿਹੜੀ ਕਿਹੜੀ ਕਲਾਸ 'ਚ?
ਇਹ ਤਾਂ ਮੈਨੂੰ ਨਹੀਂ ਪਤਾ ਹੈਗਾ ਉਹ।
ਪਰ ਪੜ੍ਹਦੇ ਸਕੂਲ ਸਟੂਡੈਂਟ ਹੈ?
ਹਾਂਜੀ, ਸਕੂਲ ਸਟੂਡੈਂਟ ਨੇ ਆ।
ਅੱਛਾ, ਤੇ ਅਹ, ਕਹਿਣ ਅਹ ਕਿੰਨੀਆਂ ਕੁ ਚੋਕਲੇਟਾਂ ਕਿੰਨੇ ਦੀਆਂ ਲੈ ਗਏ ਨੇ?
ਭਾਈ, ਪੈਂਤੀ ਛੱਤੀ ਸੌ ਦੀ ਤਾਂ ਚੋਕਲੇਟਾਂ ਘੱਟੋ ਘੱਟ ਲੈ ਹੀ ਗਏ ਨੇ ਇਹ।
ਅੱਛਾ।
ਵੀਹ ਕੁ ਚੋਕਲੇਟਾਂ ਤਾਂ ਇਹਨਾਂ ਨੇ ਇੱਕ ਸੌ ਪਚਾਸੀ ਵਾਲੀਆਂ ਹੀ ਚੱਕੀਆਂ ਨੇ, ਜਿਹੜੀ ਸਟਾਕ 'ਚ ਸਾਨੂੰ ਨੋਟ ਹੋਈਆਂ ਹੋਈਆਂ।
ਅੱਛਾ। ਤੇ ਉਹ ਸੀਸੀਟੀਵੀ ਦਿਖਦਾ ਵਾ, ਚੋਕਲੇਟਾਂ ਚੱਕੀਆਂ, ਕੈਮਰਾ ਵੀ ਤੋੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ?
ਹਾਂਜੀ ਹਾਂਜੀ, ਕੈਮਰਾ ਵੀ ਤੋੜਿਆ ਭਾਜੀ।
ਅੱਛਾ।
ਤਿੰਨ ਕੈਮਰੇ ਉੱਪਰ ਤੋੜੇ ਇਹਨਾਂ ਨੇ ਛੱਤ ਤੇ, ਤੇ ਦੋ ਕੈਮਰੇ ਇੱਥੇ ਇੱਕ ਔਰ ਤੋੜੇ।
ਇਹ ਗੱਲ ਕਰੀਏ, ਛੱਤ ਤੋਂ ਕਿਵੇਂ ਆ ਗਏ? ਛੱਤ ਜਗ੍ਹਾ?
ਭਾਈ, ਆਪਣਾ ਕੀ ਕਹਿੰਦੇ ਆ, ਨਾਲ ਦੀ ਮੇਰੀ ਚਾਚਾ ਜੀ ਦੀ ਦੁਕਾਨ ਹੈਗੀ ਆ, ਉਹਨਾਂ ਦੇ ਸਾਈਡ ਦੇ ਉੱਤੇ ਘੋੜੀਆਂ ਪਈਆਂ ਸੀਗੀਆਂ, ਉਹਨਾਂ ਦੇ ਉੱਤੋਂ ਟੱਪ ਕੇ ਪੌੜੀ ਲਗਾ ਕੇ, ਸਟੂਲ ਲਗਾ ਕੇ ਉੱਪਰ ਚੜੇ ਨੇ।
ਓਕੇ, ਤੇ ਹੁਣ ਇੱਕ ਜਣਾ ਫਰਾਰ ਹੈ?
ਹਾਂਜੀ, ਇੱਕ ਫਰਾਰ ਹੈ।
ਤੇ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਉਹ ਕਾਰਵਾਈ ਚੱਲ ਰਹੀ ਹੈ, ਪੁਲਿਸ ਵਾਲਿਆਂ ਨੇ ਫੜ ਤਾਂ ਲਈ ਹੈ ਤਿੰਨ, ਇੱਕ ਰਹਿ ਗਿਆ, ਉਹ ਵੀ ਫੜ ਹੀ ਲੈਣਗੇ।
ਅੱਛਾ, ਚੋਕਲੇਟਾਂ ਇਹ ਕਿਵੇਂ, ਇਹ ਬੱਚੇ ਸੀਗੇ, ਚੋਕਲੇਟਾਂ ਦੇ ਸ਼ੌਕੀਨ ਸੀ, ਚੋਕਲੇਟਾਂ ਵੀ ਚੱਕ ਲਈਆਂ।
ਹਾਂਜੀ ਹਾਂਜੀ।
ਠੀਕ ਹੈ।